ਥਾਣਾ ਸਦਰ ਤਰਨਤਾਰਨ ਦੀ ਪੁਲਿਸ ਨੇ ਪਿੰਡ ਪਿੱਦੀ ਦੇ ਕੋਲ ਸਕਾਰਪੀਓ ਗੱਡੀ ਵਿੱਚ ਸਵਾਰ ਦੋ ਨੌਜਵਾਨਾਂ ਨੂੰ ਨਜਾਇਜ਼ ਗਨ ਬਾਰਾਂ ਬੋਰ ਤੇ ਅੱਠ ਰੌਂਦ ਜਿੰਦਾ ਸਮੇਤ ਕਾਬੂ ਕੀਤਾ ਹੈ। ਕਾਬੂ ਕੀਤੇ ਗਏ ਨੌਜਵਾਨਾਂ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਉਰਫ ਕਾਲੂ ਪੁੱਤਰ ਦਿਲਬਾਗ ਸਿੰਘ ਵਾਸੀ ਪਿੰਡ ਭੁੱਲਰ ਥਾਣਾ ਸਦਰ ਤਰਨਤਾਰਨ ਦੇ ਰੂਪ ਵਿੱਚ ਹੋਈ ਹੈ, ਜਦਕਿ ਦੂਸਰੇ ਦੀ ਪਹਿਚਾਣ ਜਰਮਨਜੀਤ ਸਿੰਘ ਉਰਫ ਜਾਨੂ ਪੁੱਤਰ ਸੁਖਦੇਵ ਸਿੰਘ ਵਾਸੀ ਗਲੀ ਜਗਤਾਰ ਸਿੰਘ ਵਾਲੀ ਮੁਹੱਲਾ ਗੁਰੂ ਕਾ ਖੂਹ ਤਰਨਤਾਰਨ ਹਾਲ ਵਾਸੀ ਮੇਨ ਹਾਈਵੇ ਨਜ਼ਦੀਕ ਟੀ ਪੁਆਇੰਟ ਬੰਡਾਲਾ ਦੇ ਰੂਪ ਵਿੱਚ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਦੌਰਾਨੇ ਗਸ਼ਤ ਇਹਨਾਂ ਨੂੰ ਨਜਾਇਜ਼ ਗਨ ਬਾਰਾਂ ਬੋਰ ਅਤੇ ਅੱਠ ਰੌਂਦ ਜਿੰਦਾ ਬਾਰਾਂ ਬੋਰ ਸਮੇਤ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਜ਼ਿਲ੍ਹਾ ਪੁਲਿਸ ਦਫ਼ਤਰ ਤਰਨਤਾਰਨ ਵਿਖੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ।
ਇਹ ਜੀ ਇਨਫੋਰਮੇਸ਼ਨ ਸੀਗੀ ਡੀਐਸਪੀ ਡੀ ਸਾਹਿਬ ਕੋਲ, ਤੇ ਉਹਨਾਂ ਦੀ ਇਨਫੋਰਮੇਸ਼ਨ ਤੇ ਜਿਹੜੀ ਅ, ਪੁਲਿਸ ਪਾਰਟੀ ਨੇ ਦੋ ਜਣਿਆਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਇੱਕ ਇੱਥੇ ਦਾ ਅੰਮ੍ਰਿਤਪਾਲ ਸਿੰਘ ਹੈਗਾ ਏਲੀਅਸ ਕਾਲੂ, ਇਹ ਪਿੰਡ ਭੁੱਲਰ ਦਾ ਰਹਿਣ ਵਾਲਾ, ਦੂਜਾ ਜਰਮਨਜੀਤ ਸਿੰਘ ਅਮਨ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਬੰਡਾਲੇ ਦਾ। ਇਹਨਾਂ ਕੋਲੋਂ ਇੱਕ ਪੰਪ ਐਕਸ਼ਨ ਗਨ ਮਿਲੀ ਹੈ ਤੇ ਦੂਜੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਪਤਾ ਲੱਗਿਆ, ਉਹਦੇ 'ਚ ਨੌ ਪਰਚੇ ਜਿਹੜੇ ਹੈਗੇ ਆ ਉਹ ਅੰਮ੍ਰਿਤਪਾਲ ਤੇ ਪਹਿਲੇ ਦਰਜ ਆ, ਕੋਈ ਆਰਮਜ਼ ਐਕਟ ਦੇ, ਐਨ ਡੀ ਦੇ, ਤੇ ਇਸ ਤੋਂ ਇਲਾਵਾ ਜਿਹੜਾ ਅ, ਜਾਨੂ ਹੈਗਾ ਇਹਦੇ ਤੇ ਇੱਕ ਪਰਚਾ ਦਰਜ ਆ ਪੱਚੀ ਚੁਰੰਜਾ ਉਨਾਹਠ ਦਾ। ਇਹਨਾਂ ਨੇ ਪਿੱਛੇ ਰੀਸੈਂਟਲੀ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ, ਜਿੱਥੋਂ ਸਾਨੂੰ ਇਹ ਅ, ਮਿਲੀ ਸੀ ਇਨਫੋਰਮੇਸ਼ਨ ਕਿ ਇਹਦੇ 'ਚ ਜਿਹੜੇ ਬੰਦੇ ਇੱਥੋਂ ਤਰਨ ਤਾਰਨ ਤੋਂ ਗਏ ਸੀ, ਕੋਈ ਦੀਨਾ ਨਗਰ ਕਿਸੇ ਦਾ ਇਹਨਾਂ ਨੇ ਟਾਈਮ ਟੂਮ ਰੱਖਿਆ ਸੀਗਾ, ਉੱਥੇ ਇਕਾਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਹੈ ਇਸੇ ਸਾਲ ਚੌਵੀ ਦੀ। ਉੱਥੇ ਜਾ ਕੇ ਤਾਂ ਇਹਨਾਂ ਨੇ ਵੀਡੀਓ ਬਣਾਈ ਸੀ ਵੀ ਅਸੀਂ ਆਹ ਟਾਈਮ ਤੂੰ ਦਿੱਤਾ ਸੀ, ਇੱਥੇ ਖੜ੍ਹੇ ਹਾਂ, ਤੂੰ ਆ ਜਾ। ਉਹਦੇ ਵੈਪਨ ਇਹਨਾਂ ਨੇ ਬ੍ਰੈਂਡਿਸ਼ ਕੀਤੇ ਸੀਗੇ, ਜਿਹਦੇ 'ਚ ਰਿਵਾਲਵਰ, ਪਿਸਟਲ ਵਗੈਰਾ ਸੀ। ਬਾਕੀ ਬੰਦੇ ਵੀ ਅਸੀਂ ਭਾਲ ਕਰ ਰਹੇ ਹਾਂ ਤੇ ਦੋ ਬੰਦੇ ਜਿਹੜੇ ਸੀਗੇ ਸਾਨੂੰ ਪਿੰਨ ਪੁਆਇੰਟ ਹੋ ਗਏ ਸੀ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਪੱਚੀ ਚੁਰੰਜਾ ਉਨਾਹਠ ਇਹਦੇ 'ਚ ਆਰਮਜ਼ ਐਕਟ 'ਚ ਪਰਚਾ ਦੇ ਕੇ ਤਾਂ ਇੱਕ ਪੰਪ ਐਕਸ਼ਨ ਗਨ ਜਿਹੜੀ ਇਹਨਾਂ ਨੇ ਵੀਡੀਓ 'ਚ ਵੀ ਫੜੀ ਹੋਈ ਸੀ ਉਹ ਰਿਕਵਰ ਕਰ ਲਈ ਇਹਨਾਂ।
ਸਰ, ਇਹ ਜਿਹੜੀ ਪੰਪ ਗਨ ਹੈਗੀ ਇਹਨਾਂ ਦੀ ਆਪਣੀ ਪਰਸਨਲ ਕਿ ਜਾਂ ਕੋਈ?
ਨਹੀਂ, ਹਜੇ ਤੱਕ ਕੋਈ ਇਹ ਕਾਗਜ਼ ਨਹੀਂ ਪੇਸ਼ ਕਰ ਸਕੇ, ਤਾਂ ਹੀ ਆਰਮਜ਼ ਐਕਟ ਦੇ ਵਿੱਚ।
ਸਰ, ਜਿਹੜੀ ਵੀਡੀਓ ਵੇਖੀ ਗਈ, ਉਸ ਵੀਡੀਓ ਦੇ ਵਿੱਚ ਧਮਕੀ ਤੇ ਉਹ ਵੀਡੀਓ ਜਿਹੜੀ ਆ ਉਹਦੇ ਆਧਾਰ ਤੇ ਹੀ ਸਾਰਾ ਕੁਝ?
ਹਾਂ, ਬਿਲਕੁਲ ਬਿਲਕੁਲ, ਉਹਦੇ 'ਚ ਅਸੀਂ ਆਇਡੈਂਟੀਫਾਈ ਕਰ ਲਏ ਸੀ ਕਿ ਇਹ ਦੋ ਬੰਦੇ ਸਾਡੇ ਹੈਗੇ, ਫਿਰ ਉਹ ਇਨਫੋਰਮੇਸ਼ਨ ਬੇਸ ਕਿ ਕਿੱਥੇ ਇਹ ਟਿਕੇ ਹੋਏ, ਉੱਥੋਂ ਅਰੈਸਟ।
ਕਿੱਥੋਂ ਦੇ?
ਤੇ ਲੜਾਈ ਇਹ ਉੱਥੇ ਕਰਨ ਗਏ, ਕੋਈ ਕਾਰਨ ਤੁਹਾਨੂੰ ਪਤਾ ਲੱਗ ਸਕਿਆ ਕਿ ਟਾਈਮ ਟੂਮ ਚੁੱਕਿਆ ਸੀ ਕਿਸ ਤਰ੍ਹਾਂ?
ਕਿਸੇ ਨਾਲ ਕੋਈ ਇਹਨਾਂ ਨਾਲ ਅਹ, ਖਹਿਬਾਜੀ ਸੀਗੀ ਕਿਸੇ ਨੇ ਗਰੁੱਪ 'ਚ ਤੇ ਉਹ ਬੰਦੇ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਲੈ ਕੇ ਉੱਥੇ ਗਿਆ ਸੀ ਤਾਂ ਇਹਨਾਂ ਨੇ ਟਾਈਮ ਉੱਥੇ ਮਿੱਥ ਕੇ ਔਰ ਬਕਾਇਦਾ ਜਾ ਕੇ ਉੱਥੇ ਵੀਡੀਓ ਬਣਾ ਕੇ ਇਹ ਗੱਲ ਕਹੀ ਸੀ।
ਕਿੱਥੋਂ ਦੇ ਆ ਸਾਰੇ ਬੰਦੇ?
ਸਰ, ਕਿੱਥੋਂ ਦੇ ਨੇ?
ਇਹ ਇੱਕ ਤਾਂ ਭੁੱਲਰ ਪਿੰਡ ਦਾ ਰਹਿਣ ਵਾਲਾ ਜੀ ਜਿਹੜਾ ਅੰਮ੍ਰਿਤਪਾਲ ਹੈਗਾ, ਤੇ ਦੂਜਾ ਜਾਨੂ, ਇਹ ਬੰਡਾਲੇ ਦਾ ਰਹਿਣ ਵਾਲਾ ਜੀ।
ਸਰ, ਕੀ ਕਾਰਵਾਈ ਕੀਤੀ ਗਈ?
ਕੇਸ ਰਜਿਸਟਰ ਕਰਤਾ ਜੀ ਆਰਮਜ਼ ਐਕਟ ਦਾ, ਰਿਕਵਰੀ ਹੈ, ਬਾਕੀ ਇਹਨਾਂ ਦੀ ਹਜੇ ਪੁੱਛਗਿੱਛ ਚੱਲ ਰਹੀ ਹੈ ਜੀ ਹੋਰ ਬੰਦੇ ਤੇ ਬਾਕੀ ਰਿਕਵਰੀ ਹੋਰ ਜਿਹੜੀ ਹੋਏਗੀ ਉਹ ਫਿਰ ਦੱਸ ਦਿਆਂਗੇ।
Thank you.